ਦੇਖੋ, ਮੈਂ ਸਮਝਦਾ ਕਿ ਵੀ ਕਿਸੇ ਨੂੰ ਇਕੱਠੇ ਕਰਨ ਵਾਸਤੇ ਕਿਸੇ ਨੂੰ ਜਾਣਾ ਚਾਹੀਦਾ, ਲੋੜ ਨਹੀਂ ਹੋਣੀ ਚਾਹੀਦੀ। ਉਹ ਕਲੀਅਰ ਆ ਉਦਣ ਕਿ ਸਭ ਉਹਨਾਂ ਨੇ ਕਿਹਾ ਵੀ ਆਪਦੇ ਆਪਦੇ ਚੁੱਲ੍ਹੇ ਸਮੇਟ ਕੇ ਇਕੱਠੇ ਹੋਵੋ, ਤਾਂ ਇੱਕ ਅਖਲਾਕੀ ਫਰਜ਼ ਬਣਦਾ ਸਿੱਖ ਦਾ ਕਿ ਉਹ ਆਪ ਹੀ ਆਫਰ ਕਰੇ ਜਾ ਕੇ, ਹੈ ਨਾ, ਕੰਡੀਸ਼ਨਾਂ ਕਿਉਂ ਲਾਵੇ ਕਿ ਵੀ ਜੀ ਲਓ ਜੀ ਮੈਂ ਆ ਗਿਆ, ਠੀਕ ਹੈ, ਪਹਿਲੀ ਗੱਲ। ਦੂਜੀ, ਹੁਣ ਇਹ ਕਹਿਣ ਤੋਂ ਬਾਅਦ ਮੇਰਾ ਇਹ ਕਹਿਣਾ ਹੈ ਕਿ ਦੋ ਤਰ੍ਹਾਂ ਦੀ ਸੋਚ ਨਾਲ ਅਕਾਲੀ ਦਲ ਚੱਲ ਰਿਹਾ ਹੈ। ਇੱਕ ਸਰਦਾਰ ਸਿਮਰਨਜੀਤ ਸਿੰਘ ਮਾਨ ਜਿਹੜਾ ਇੱਕ ਵੱਖਰੇ ਖਿੱਤੇ ਦੀ ਗੱਲ ਕਰ ਰਹੇ ਆ, ਇੱਕ ਸਾਡੇ ਵਰਗੀਆਂ ਧਿਰਾਂ ਜਾਂ ਇਹ ਰਵਾਇਤੀ ਅਕਾਲੀ ਦਲ ਆ ਜਿਹੜਾ ਕਹਿੰਦਾ ਵੀ ਸਾਡੇ ਹੱਕ ਮਿਲਣ ਸਾਨੂੰ ਇਹਦੇ ਵਿੱਚ। ਇਹ ਮੇਰਾ ਖਿਆਲ ਦੋ ਧਾਰਾਵਾਂ ਆਪਾਂ ਨੂੰ ਕੌਮੀ ਬਿਹਤਰੀ ਇਹਦੇ ਵਿੱਚ ਹੈ ਕਿ ਇਹ ਦੋ ਧਾਰਾਵਾਂ ਅੱਡ ਅੱਡ ਚੱਲਦੀਆਂ ਰਹਿਣ। ਇਹਦੇ ਵਿੱਚ ਆਪਾਂ ਨੂੰ ਇਹ ਨਹੀਂ ਕਹਿਣਾ ਚਾਹੀਦਾ ਵੀ ਉਹ ਅੱਡ ਕਿਉਂ ਆ ਤੇ ਉਹ ਕਹਿਣ ਇਹ ਅੱਡ ਕਿਉਂ ਆ। ਇਹ ਮੇਰਾ ਖਿਆਲ ਸਮੇਂ ਦੀ ਮੰਗ ਆ ਕਿ ਹਲੇ ਆਪਾਂ ਦੋਵਾਂ ਧਾਰਾਵਾਂ ਇੱਕ ਕਰੀਏ, ਇਹ ਵੇਖੀਏ ਕਿ ਸਮਾਂ ਅਗਾਂਹ ਕਿਹੋ ਜਿਹਾ ਆਉਂਦਾ, ਕਿੱਧਰ ਵਜਨ ਵਧਾਉਣ ਦੀ ਲੋੜ ਆ, ਤਾਂ ਆਪਾਂ ਉੱਧਰ ਹੋ ਸਕਦੇ ਹਾਂ। ਪਰ ਇਹ ਕਿਉਂਕਿ ਆਪਾਂ ਇੱਕ ਵਿਚਾਰ ਵੀ ਆਪਦੇ ਇੱਕ ਰਾਜ ਦਾ ਜਿਉਂਦਾ ਰੱਖਣਾ ਹੈ, ਤੇ ਆਪਾਂ ਉਹਨਾਂ ਨੂੰ ਕਹੀਏ ਨਹੀਂ ਜੀ ਤੁਸੀਂ ਤਾਂ ਆਪ ਵੀ ਆਪਣਾ ਵੱਧ ਅਧਿਕਾਰਾਂ ਤੇ ਆ ਜਾਓ ਜਾਂ ਅਧਿਕਾਰਾਂ ਤੇ ਆ ਜਾਓ, ਤਾਂ ਮੇਰਾ ਖਿਆਲ ਉਹ ਉਹਨਾਂ ਨਾਲ ਇੱਕ ਬੇਇਨਸਾਫੀ ਹੋਊਗੀ। ਉਹ ਇੱਕ ਲਾਈਨ ਤੇ ਚੱਲ ਰਹੇ ਆ, ਜਿਹੜੀਆਂ ਧਿਰਾਂ ਵੀ ਉਸ ਲਾਈਨ ਤੇ ਚੱਲ ਰਹੀਆਂ, ਠੀਕ ਆ, ਉਹ ਵੀ ਇੱਕ ਸਿੱਖ ਰਾਜਨੀਤੀ ਦਾ ਹਿੱਸਾ।